ਇਹ ਕਲਰਕ ਆ ਸਾਡੇ ਸਕੂਲ ਜੋਤੀ ਮੈਡਮ। ਸ- ਇਹ ਸ- ਦੋ ਕੁ ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ। ਸਵਾ ਦੋ ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡਿੱਗ ਗਈ ਹੈ ਤੇ ਮੌਕੇ ਤੇ ਇਹਨਾਂ ਦੀ ਖ- ਮੌਤ ਹੋ ਗਈ ਹੈ।
ਮੈਂ ਕਿਤੇ ਹੱਥ ਲੈ ਆਉਂਗੀ।
ਕੌਰ ਆ।
ਕੀ ਗੱਲ ਕੀ?
ਇਹ ਸਾਡੇ ਸਕੂਲ ਦੇ ਮੈਡਮ ਹੀ ਜੋਤੀ ਮੈਡਮ, ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਨੇ। ਹਾਂਜੀ, ਇਹ ਇਹ ਕਲਰਕ ਆ ਸਾਡੇ ਸਕੂਲ ਜੋਤੀ ਮੈਡਮ। ਸ- ਇਹ ਸ- ਦੋ ਕੁ ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ। ਸਵਾ ਦੋ ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡਿੱਗ ਗਈ ਹੈ ਤੇ ਮੌਕੇ ਤੇ ਇਹਨਾਂ ਦੀ ਖ- ਮੌਤ ਹੋ ਗਈ ਹੈ।
ਨਾਲ ਦੂਸਰੀ ਮੈਡਮ ਕੌਣ?
ਦੂਸਰੇ ਨ- ਮੈਡਮ ਸੀ ਦਵਿੰਦਰ ਕੌਰ ਮੈਡਮ, ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਹੋਈ, ਕਾਫੀ ਗੰਭੀਰ ਸੱਟ ਆ। ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ।
ਪੁਲਿਸ ਆਈ?
ਹਾਂਜੀ ਸਰ, ਪੁਲਿਸ ਆਈ ਸੀ।
ਕੀ ਮੰਗ ਕਰਦੇ?
ਹਾਂ- ਹਾਂਜੀ, ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਿਵਾਇਆ ਜਾਵੇ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਟਰਾਲੀ ਵਾਲੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਸੀ, ਠੀਕ ਹੈ। ਬੱਚਿਆਂ ਤੋਂ ਬਿਨਾਂ, ਮਤਲਬ ਮਾਵਾਂ ਤੋਂ ਬਿਨਾਂ, ਤੁਹਾਨੂੰ ਪਤਾ ਬੱਚਿਆਂ ਦਾ ਕੀ ਹਾਲ ਹੋ ਜਾਂਦਾ।
ਅਹ ਉਹਦੇ ਲਾਗੇ ਟਾਂਗਰੇ ਲਾਗੇ ਕੀ ਘਟਨਾ ਹੋਈ?
ਉਹ ਜੀ ਦੋ ਟੀਚਰਾਂ ਸੀ, ਮੱਲੀਆਂ ਸਕੂਲ 'ਚ ਪੜ੍ਹਾਉਂਦੀਆਂ ਸੀ।
ਅੱਛਾ ਜੀ।
ਤੇ ਉਹ ਆਪਣੇ ਪਿੰਡ ਟਾਂਗਰੇ ਨੂੰ ਜਾ ਰਹੀਆਂ ਸੀ।
ਅੱਛਾ।
ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਆ।
ਅੱਛਾ ਜੀ।
ਤੇ ਦਵਿੰਦਰ ਕੌਰ ਜਿਹੜੀ ਉਹ ਫੱਟੜ ਆ, ਸੀਰੀਅਸ ਹਸਪਤਾਲ ਆ। ਐਕਸੀਡੈਂਟ ਅਣਪਛਾਤੇ ਟਰੈਕਟਰ ਟਰਾਲੀ ਨਾਲ।
ਤੇ ਪਹਿਚਾਣਿਆ ਟਰੈਕਟਰ ਟਰਾਲੀ ਦੀ?
ਨਹੀਂ।
ਕਹਿੰਦੇ ਟਰੈਕਟਰ ਵਾਲੇ ਦਾ ਕਸੂਰ ਸੀਗਾ?
ਇਹ ਤੇ
ਕੀ ਤੁਸੀਂ ਮਾਮਲਾ ਦਰਜ ਕਰ ਰਹੇ ਹੋ?
ਅਸੀਂ ਤਿੰਨ ਸੌ ਚਾਰ ਏ ਦਾ ਪਰਚਾ ਦਰਜ ਕਰਾਂਗੇ ਐਕਸੀਡੈਂਟ ਦਾ। ਹਾਂਜੀ।
ਤੇ ਜਿਹੜੀ ਦੂਸਰੀ ਜਿੱਥੇ ਜਿਹੜੀ ਅਹ, ਜ਼ਖਮੀ ਜਿਹੜੀ ਦੂਸਰੀ ਟੀਚਰ, ਉਹਨੂੰ ਕਿੱਥੇ ਖੜਿਆ?
ਗੁਰੂ ਨਾਨਕ ਹਸਪਤਾਲ।
ਉਹ ਠੀਕ ਹੈ ਨਾ?
ਅਜੇ ਤੱਕ ਤੇ ਠੀਕ ਆ।
ਕਿੰਨੇ ਕੁ ਦਾ ਕ- ਸਮਾਂ ਹੈਗਾ ਸੀ ਜਦੋਂ ਐਕਸੀਡੈਂਟ ਹੋਇਆ?
ਕਰੀਬ ਅੱਧਾ ਪੌਣਾ ਘੰਟਾ ਪਹਿਲਾਂ।
ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ।
ਕਿੱਥੇ?
ਇਹ ਝੋਹਾਣਾ ਦੇ ਕੋਲ ਹੈ ਸਰ, ਰੋਈ ਦੇ ਕੋਲ ਝੋਹਾਣਾ ਦੇ ਵਿਚਕਾਰ। ਟਰਾਲੀ ਵਾਲਾ ਹੀ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ, ਥੱਲੇ ਦੇ ਕੇ ਕੁਚਲ ਗਿਆ, ਮਤਲਬ ਉਹਨਾਂ ਦੀ ਮੌਤ।
ਇਹ ਕਿੱਥੋਂ ਆ ਰਹੇ ਸੀਗੇ?
ਇਹ ਸਕੂਲ ਤੋਂ ਮੱਲੀਆਂ ਸਕੂਲ ਜਾਂਦੇ ਜੀ, ਮੱਲੀਆਂ ਸਕੂਲ ਤੇ ਜਾਂਦੇ ਸੀ ਤੇ ਉੱਥੋਂ ਛੁੱਟੀ ਹੋਣ ਤੋਂ ਬਾਅਦ ਘਰ ਨੂੰ ਆ ਰਹੇ।
ਕਿੰਨੇ ਜਾਣੇ ਸੀਗੇ?
ਇੱਕ ਇਹ ਇੱਕ ਨਾਲ ਮੈਡਮ ਸਨ, ਇੱਕ ਜੋਤੀ ਮੈਡਮ ਸੀ, ਇੱਕ ਨਾਲ ਇਹਨਾਂ ਦੇ ਹੋਰ ਮੁੱਛਲਾਂ ਤੋਂ ਹੀ ਮੈਡਮ।
ਉਹ ਠੀਕ ਹੈ?
ਹਾਂਜੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਕਾਫੀ।
ਤੇ ਪੁਲਿਸ ਆਈ ਹੈ?
ਪੁਲਿਸ ਆਈ ਜੀ ਬਾਅਦ ਵਿੱਚ, ਕਾਫੀ ਟਾਈਮ ਬਾਅਦ ਚ ਆਈ ਮਤਲਬ।
ਅੱਧੇ ਪੌ- ਅੱਧੇ ਘੰਟੇ ਦੇ ਬਾਅਦ ਚ ਪੁਲਿਸ ਵਾਲੇ ਆਏ। ਟਰਾਲੀ ਵਾਲਾ ਮਤਲਬ ਥੋੜ੍ਹਾ ਇਹਦਾ ਸਾਈਡ ਲਾ ਕੇ ਚਲਾ ਗਿਆ, ਪਤਾ ਹੀ ਨਹੀਂ ਲੱਗਾ ਕਿਹੜੇ ਕਿੱਥੇ ਕਿੱਥੇ ਆ। ਬਾਕੀ ਅਸੀਂ ਇਹੋ ਹੀ ਰਿਕੁਐਸਟ ਕਰਦੇ ਪੁਲਿਸ ਵਾਲਿਆਂ ਵਾਲੇ ਮੁਲਾਜ਼ਮਾਂ ਅੱਗੇ ਕਿ ਇਹਨਾਂ ਨੂੰ ਇਨਫਾ ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ।
ਪਰਿਵਾਰ 'ਚ ਕਿੰਨੇ ਬੱਚੇ?
ਪਰਿਵਾਰ 'ਚ ਇੱਕ ਲੜਕੀ, ਇੱਕ ਲੜਕਾ, ਦੋਨੋਂ ਬੱਚੇ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਰ, ਇਹਨਾਂ ਨੂੰ ਇਨਫ- ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਨੇ, ਘਰ ਵਿੱਚ ਹੋਰ ਵੀ ਕੋਈ ਵੀ ਨਹੀਂ, ਇਹੀ ਇਹਨਾਂ ਦਾ ਹੀ ਮੈਂ ਰੋਟੀ ਪਾਣੀ ਦਾ ਹੈਗਾ ਹੀ ਆਸਰਾ ਇਹਨਾਂ ਦਾ ਹੀ, ਜੋ ਕਿ ਸਰਵਿਸ ਕਰਦੇ ਉਹਨਾਂ ਦਾ। ਇਹਨਾਂ ਦੇ ਹਸਬੈਂਡ ਜਿਹੜੇ ਉਹ ਵੀ ਮਜ਼ਦੂਰੀ ਕਰਦੇ ਨੇ, ਉਹ ਵੀ ਗੱਡੀ ਤੇ ਜਾਂਦੇ, ਟਰੱਕ ਤੇ ਡਰਾਈਵਰੀ ਕਰਦੇ। ਇਸ ਟਾਈਮ ਤੇ ਤੇ ਉਹ ਵੀ ਨਹੀਂ ਇੱਥੇ ਹੈਗੇ। ਹਾਂਜੀ।